ਜੀ ਮਨੀਸ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਪਰਿਕਰਮਾ ਦੇ ਵਿੱਚ ਤਿੰਨ ਇਤਿਹਾਸਕ ਬੇਰੀਆਂ ਲਗਭਗ 500 ਸਾਲ ਤੋਂ ਪੁਰਾਣੀਆਂ ਹਨ। ਇਹ ਬੇਰੀਆਂ ਜਿਹੜੀਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਸੰਭਾਲੀਆਂ ਜਾ ਰਹੀਆਂ ਨੇ, ਜਿਹੜੀ ਇਹਦੀ ਸਾਂਭ ਸੰਭਾਲ ਦੀ ਸੇਵਾ ਆ, ਇਹ ਮੇਰੇ ਅਤੀ ਸਤਿਕਾਰਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੀ ਸਮੁੱਚੀ ਟੀਮ ਦੇ ਆਦੇਸ਼ਾਂ ਦੇ ਮੁਤਾਬਕ ਜਿਹੜੀ ਇਹਦੀ ਸਾਂਭ ਸੰਭਾਲ ਦੀ ਸੇਵਾ ਆ, ਉਹ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ, ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਤੋਂ ਡਾਕਟਰ ਸੰਦੀਪ ਸਿੰਘ ਜੀ, ਹੋਰ ਉਹਨਾਂ ਦੀ ਸਮੁੱਚੀ ਟੀਮ ਆ ਕੇ ਸਮੇਂ-ਸਮੇਂ ਇਹਦੀ ਜਿਹੜੀ ਕਾਂਟ ਸਾਂਟ ਕਰਦੀ ਰਹਿੰਦੀ ਆ। ਸੋ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਹੀ ਅਸੀਂ ਇਸ ਬੇਰੀਆਂ ਨੂੰ ਸਾਂਭ ਸੰਭਾਲ ਕਰਦੇ ਹਾਂ ਤੇ ਉਹ ਇਹਦੇ ਤੇ ਕੋਈ ਦਵਾਈ ਦੀ ਸਪਰੇਅ ਨਹੀਂ ਕਰਦੇ। ਸਾਰੇ ਜਿਹੜੇ ਆਪਾਂ ਬਕਾਇਦਾ ਜਿਵੇਂ ਨਿੰਮ ਦਾ ਪਾਣੀ ਆ, ਉਹਦੀ ਸਪਰੇਅ ਕਰਕੇ ਹੀ ਜਿਹੜੀ ਉਹ ਕੀਟਨਾਸ਼ਕ ਕੀਟਾਣੂ ਨੇ ਉਹਨਾਂ ਨੂੰ ਮਾਰਦੇ ਨੇ। ਸੋ ਉਹ ਉਹਨਾਂ ਵੱਲੋਂ ਬਹੁਤ ਵਧੀਆ ਇਹਨਾਂ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਆ। ਤੇ ਜਿਹੜੀਆਂ ਸੰਗਤਾਂ ਨੇ ਇਹ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਮਸਕਾਰ ਕਰਦੀਆਂ ਨੇ, ਉੱਥੇ ਗੁਰਦੁਆਰਾ ਜਿਵੇਂ ਦੁੱਖ ਭੰਜਨੀ ਬੇਰੀ ਆ, ਇੱਥੇ ਵੀ ਇਸ਼ਨਾਨ ਪਾਣੀ ਕਰਦੀਆਂ ਨੇ। ਜਿੱਥੇ ਸੰਗਤਾਂ ਇਸ਼ਨਾਨ ਪਾਣੀ ਕਰਦੀਆਂ ਨੇ, ਉੱਥੇ ਸੰਗਤਾਂ ਇੱਥੇ ਬੈਠ ਕੇ ਸਿਮਰਨ ਪਾਠ ਵੀ ਕਰਦੀਆਂ ਨੇ। ਜਦੋਂ ਇਹ ਤਿੰਨੇ ਇਤਿਹਾਸਕ ਜਿਹੜੀਆਂ ਬੇਰੀਆਂ ਨੇ, ਇਹਨਾਂ ਦੇ ਥੱਲੇ ਸੰਗਤ ਬਹਿੰਦੀ ਆ, ਕਿਉਂਕਿ ਜਿਹੜਾ ਇਹਨਾਂ ਦਾ ਹੁਣ ਇਸ ਟਾਈਮ ਜਿਹੜਾ ਇਹਨਾਂ ਦਾ ਫਲ ਆ, ਉਹ ਪੱਕ ਚੁੱਕਾ ਹੈ। ਇਹਦਾ ਫਲ ਅਸੀਂ ਤੋੜਦੇ ਨਹੀਂ ਹੈਗੇ। ਜਦੋਂ ਸੰਗਤ ਇਸ ਇਤਿਹਾਸਕ ਬੇਰੀਆਂ ਦੇ ਨੀਚੇ ਬਹਿੰਦੀਆਂ ਨੇ, ਤਾਂ ਜਦੋਂ ਉਹਨਾਂ ਦੇ ਪੱਲੇ ਦੇ ਵਿੱਚ ਜਾਂ ਉਹਨਾਂ ਦੇ ਨੇੜੇ ਆ ਕੇ ਇਹ ਜਿਹੜਾ ਫਲ ਡਿੱਗਦਾ, ਤਾਂ ਉਹਨਾਂ ਦੇ ਭਾਵਨਾ, ਉਹਨਾਂ ਦੀ ਤਮੰਨਾ ਇੰਨੀ ਮਤਲਬ ਕਿ ਖਿੜਖਿੜ ਕਰਕੇ ਉਹ ਪੂਰੀ ਹੁੰਦੀ ਆ। ਉਹ ਸਮਝਦੀ ਆ ਵੀ ਸਾਡੇ ਸੱਚਖੰਡ ਹਰਿਮੰਦਰ ਸਾਹਿਬ ਸਾਡੀਆਂ ਜਿਹੜੀਆਂ ਸਾਰੀਆਂ ਮੁਰਾਦਾਂ ਪੂਰੀਆਂ ਨੇ। ਉਹ ਜਿਹੜਾ ਉਹ ਫਲ ਆ, ਉਹ ਬੜੇ ਸਤਿਕਾਰ ਨਾਲ ਉਹ ਆਪਣੇ ਪੱਲੇ 'ਚ, ਆਪਣੀ ਝੋਲੀ 'ਚ ਪਾ ਕੇ ਪ੍ਰਸਾਦ ਦੇ ਰੂਪ ਵਿੱਚ ਮੰਨਦੀਆਂ ਨੇ। ਬਹੁਤ ਸਾਰੀਆਂ ਸੰਗਤਾਂ ਇੱਥੇ ਆ ਕੇ ਦਰਸ਼ਨ ਮੇਲੇ ਕਰਦੀਆਂ ਨੇ। ਸੋ ਮੈਂ ਵਿਸ਼ੇਸ਼ ਤੌਰ ਤੇ ਜਿਹੜੀ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ, ਉਹ ਡਾਕਟਰ ਸਾਹਿਬਾਨ ਨੇ, ਉਹਨਾਂ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ। ਉਹ ਸਾਡੇ ਨਾਲ ਬਹੁਤ ਹੀ ਸਲੀਕੇ ਨਾਲ ਬੜੇ, ਜਦ ਵੀ ਸਾਨੂੰ ਲੋੜ ਪੈਂਦੀ ਆ, ਉਹ ਇਸ ਬੇਰੀਆਂ ਦੀ ਸਾਂਭ ਸੰਭਾਲ ਵਾਸਤੇ ਤੁਰੰਤ ਆਪਣੀ ਟੀਮ ਭੇਜਦੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਕੌਰ।
ਕਿੱਥੋਂ ਆਏ ਹੋ?
ਇੱਥੇ ਲਾਗੇ ਹੀ ਤਰਨਤਾਰਨ ਰੋਡ ਤੋਂ।
ਦੁੱਖ ਭੰਜਨੀ ਬੇਰੀ ਨੂੰ ਬੇਰ ਲੱਗੇ ਹੋਣ, ਕੀ ਕਹਿਣਾ ਚਾਹੋਗੇ? ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ।
ਉਹਨਾਂ ਦੀ ਕਿਰਪਾ ਨਾਲ ਇੱਥੇ ਕੋਹੜੀਆਂ ਦੇ ਕੋਹੜ ਦੂਰ ਹੁੰਦੇ ਨੇ, ਹਰ ਤਰ੍ਹਾਂ ਦਾ ਦੁੱਖ ਦੂਰ ਹੁੰਦਾ ਹੈ, ਕੈਂਸਰ ਹੋਵੇ, ਕੋਈ ਬਿਮਾਰੀ ਹੋਵੇ, ਹਰ ਤਰ੍ਹਾਂ ਦੇ ਮਹਾਰਾਜ ਕਿਰਪਾ ਕਰਦੇ ਨੇ, ਮਿਹਰ ਕਰਦੇ ਨੇ।
ਹਰ ਸਾਲ ਇਸੇ ਤਰ੍ਹਾਂ ਹੀ ਬੇਰ ਲੱਗਦੇ?
ਹਾਂਜੀ, ਲੱਗਦੇ ਆ, ਕਈ ਵੇਲੇ ਬੜੇ ਡਿੱਗਦੇ ਵੀ ਆ।
ਦੇਖਿਆ ਕਿ ਸੰਗਤ ਬੈਠ ਕੇ ਬੜੀ ਵੇਟ ਕਰਦੀ ਕੋਈ ਬੇਰ ਨੂੰ ਝੋਲੀ ਦੇ।
ਹਾਂ, ਹਾਂਜੀ, ਹਾਂਜੀ, ਕਰਦੇ ਆ।
ਤੇ ਤੁਸੀਂ ਵੀ ਆਸ ਕਰਦੇ, ਤੁਹਾਨੂੰ ਕੋਈ ਬੇਰ ਮਿਲਿਆ?
ਸਾਨੂੰ ਤੇ ਮਿਲਦੇ ਰਹਿੰਦੇ, ਆਪਾਂ ਆਉਂਦੇ ਰਹਿੰਦੇ, ਹਰ ਹਫ਼ਤੇ ਆਉਂਦੇ ਆ।
ਕਿੰਨਾ ਕੁ ਸ਼ੁਕਰਾਨਾ ਕਰਦੇ?
ਬਹੁਤ ਸ਼ੁਕਰਾਨਾ, ਉਹਦੀ ਕਿਰਪਾ ਹੀ, ਉਹਦੇ ਸਾਰੀ ਕਿਰਪਾ ਹੀ ਉਹਨਾਂ ਦੀ ਹੈ। ਗੁਰੂ ਰਾਮਦਾਸ ਪਿਤਾ ਜੀ ਦੀ ਕਿਰਪਾ ਵਾ ਬਸ, ਉਹਨਾਂ ਦੀ ਮਿਹਰ ਆ।
ਮਹਿੰਦਰ ਕੌਰ।
ਕਿੱਥੋਂ ਆਏ ਹੋ?
ਪਿੰਡ ਚੰਗਾਲ ਤੋਂ।
ਤਾਂ ਗੁਰੂ ਰਾਮਦਾਸ ਜੀ ਬੜੀ ਕਿਰਪਾ ਹੈ, ਦੁੱਖ ਭੰਜਨੀ ਬੇਰੀ ਨੂੰ ਬੇਰ ਲੱਗੇ ਹੋਏ, ਜਿੰਨੀਆਂ ਬੇਰੀਆਂ ਨੇ ਗੁਰੂ ਮਹਾਰਾਜ ਦੀ ਕਿਰਪਾ ਹੁੰਦੀ ਹੈ।
ਇਹ ਗੁਰੂ ਰਾਮਦਾਸ ਦੀ ਕਿਰਪਾ ਹੈ। ਗੁਰੂ ਰਾਮਦਾਸ ਦੇ ਦਰ ਤੇ ਆ ਕੇ ਹਰ ਇੱਕ ਨੂੰ ਹੀ ਫਲ ਮਿਲਦਾ। ਇਹ ਤਾਂ ਬੇਰੀ ਹੈ, ਇਹ ਵੀ ਗੁਰੂ ਰਾਮਦਾਸ ਦੀ ਕਿਰਪਾ ਨਾਲ ਹੈ। ਜੇ ਉਹ ਕੋਈ ਸ਼ਰਧਾ ਨਾਲ ਆਉਂਦਾ ਨਾ, ਉਹਦੇ ਮਨ ਦੀਆਂ ਤਮੰਨਾ ਪੂਰੀਆਂ ਹੁੰਦੀਆਂ।
ਤਾਂ ਕਿੰਨੇ ਕਿੰਨੇ ਹਰ ਸਾਲ ਲੱਗਦੇ ਨੇ ਔਰ ਦੇਖਿਆ ਕਿ ਸੰਗਤ ਬਹੁਤ ਵੇਟ ਕਰਦੀ ਹੈ।
ਬਹੁਤ ਵੇਟ, ਹਾਂ, ਬੇਰ ਬਹੁਤ ਲੱਗਦੇ ਨੇ, ਇਸ ਸਾਲ ਵਾਧੂ ਲੱਗਦੇ ਆ, ਆਮ ਬੇਰੀਆਂ ਨਾਲੋਂ ਜ਼ਿਆਦਾ ਲੱਗਦੇ ਆ।